ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ Malwa Airlines 'ਚ। ਮੇਰਾ ਨਾਮ ਹੈ ਹਰਵਿੰਦਰ ਸਿੰਘ ਤੇ ਮੈਂ taxi ਚਲਾਉਣਾ ਹੈ। ਬਾਈ, ਗਰਮੀ ਨੇ ਤਾਂ ਐਤਕੀ ਹੱਦਾਂ ਹੀ ਟਪਾਈਆਂ ਪਈਆਂ ਨੇ, ਜਿਸ ਕਰਕੇ 20 ਰੁਪਈਆਂ ਦਾ ਪੀ ਕੇ ਗੂੰਦ ਕਤੀਰਾ ਪਹਿਲਾਂ ਤਾਂ ਪਾਉਂਦੇ ਆਪਾਂ ਕਾਲਜੇ ਠੰਡ। ਉਸ ਤੋਂ ਬਾਅਦ ਬਾਈ ਆਪਾਂ Mohali ਤੋਂ ਚੱਲ ਪੈਂਦੇ ਆ। ਬਾਈ, ਇੱਕ taxi Driver ਦੀ ਲਾਈਫ ਕਿੱਦਾਂ ਦੀ ਹੁੰਦੀ ਆ, ਜੁੜੇ ਰਹੋ ਇਸ ਬਲੌਗ 'ਚ, ਤੁਹਾਨੂੰ ਪਤਾ ਲੱਗ ਜਾਊਗਾ। ਆਪਾਂ ਬਾਈ ਰੋਪੜ ਬੇਲਾ ਚੌਂਕ ਪਹੁੰਚ ਕੇ ਪਹਿਲਾਂ ਕਰਦੇ ਹਾਂ ਆਪਣੇ ਕਸਟਮਰ ਨੂੰ ਕਾਲ ਤੇ ਉਹਨਾਂ ਤੋਂ ਘਰ ਦੀ ਲੋਕੇਸ਼ਨ ਪੁੱਛ ਕੇ ਉਹਨਾਂ ਦੇ ਘਰੇ ਜਾ ਕੇ ਸਮਾਨ ਸਮੂਨ ਰੱਖ ਕੇ ਆਪਾਂ ਨੇ ਬਾਈ ਗੱਡੀ ਸਿੱਧੀ ਦਿੱਲੀ ਵੱਲ ਨੂੰ ਖਿੱਚ ਦਿੰਦੇ ਹਾਂ, ਕਿਉਂਕਿ ਆਪਾਂ ਦਿੱਲੀ ਜਾਣਾ ਸੀਗਾ ਇੱਥੋਂ ਏਅਰਪੋਰਟ। ਉਸ ਤੋਂ ਬਾਅਦ ਬਾਈ ਦਿੱਲੀ ਤੋਂ ਨਿਕਲਦੇ ਹਾਂ ਕਿ ਐਕਸੀਡੈਂਟ ਹੋਇਆ ਹੋਇਆ ਸੀਗਾ, ਜਿਹਦੇ ਕਰਕੇ ਜਾਮ 'ਚ ਆਪਣਾ ਅੱਧਾ ਕੁ ਘੰਟਾ ਖਰਾਬ ਹੋ ਜਾਂਦਾ। ਚਲੋ ਕੋਈ ਗੱਲ ਨਹੀਂ। ਉਸ ਤੋਂ ਬਾਅਦ ਕਸਟਮਰ ਕਹਿੰਦਾ ਕਿ ਸੋਲਖੀਆਂ ਸਾਹਿਬ ਗੁਰਦੁਆਰੇ ਮੱਥਾ ਟੇਕ ਕੇ ਜਾਣਾ ਆ। ਆਪਾਂ ਵੀ ਨਾਲ ਲੱਗਦੇ ਬਾਬਾ ਜੀ ਦੇ ਦਰਸ਼ਨ ਕਰ ਆਉਂਦੇ ਆ। ਉਸ ਤੋਂ ਬਾਅਦ ਗੱਡੀ ਫੇਰ ਤੋਂ ਆਪਾਂ Mohali ਵੱਲ ਨੂੰ ਖਿੱਚ ਦਿੰਦੇ ਆ। ਬਾਈ ਜੀ, ਹਾਲੇ ਵੀ ਅੰਬਾਲੇ ਵਾਲਾ ਰੂਟ ਬੰਦ ਪਿਆ, ਜਿਹਦੇ ਕਰਕੇ ਡੇਰਾਬੱਸੀ ਲਾਲੜੂ ਨੂੰ ਹੋ ਕੇ ਜਾਣਾ ਪੈਂਦਾ ਹੈ ਦਿੱਲੀ ਵੱਲ ਨੂੰ। ਡੇਰਾਬੱਸੀ ਪਹੁੰਚਦੇ ਸਾਰ ਬਾਈ CNG ਪਵਾਉਂਦੇ ਆ। ਮੌਸਮ ਵੀ ਖਰਾਬ ਹੋ ਚੁੱਕਿਆ ਸੀਗਾ, ਇਸ ਕਰਕੇ ਆਪਾਂ ਤਰਪਾਲ ਤਰਪੂਲ ਪਾ ਦਿੰਦੇ ਆ ਸਮਾਨ ਤੇ ਤਾਂ ਕਿ ਸਮਾਨ ਖਰਾਬ ਨਾ ਹੋਵੇ। ਉਸ ਤੋਂ ਬਾਅਦ ਹਰਿਆਣਾ ਐਂਟਰ ਹੁੰਦੇ ਸਾਰ ਬਾਈ ਉਡਾਨ ਢਾਬਾ, ਇਹ ਹਲੇ ਬ੍ਰਾਂਡ ਨਿਊ ਨਵਾਂ ਹੀ ਖੁੱਲਿਆ ਹੈ ਤੇ ਆਪਾਂ ਮਾਰਦੇ ਹਾਂ ਬ੍ਰੇਕ। ਅੰਦਰ ਜਾ ਕੇ ਦੇਖਦੇ ਹਾਂ ਕਿ ਬਾਈ ਸਫਾਈ ਸਫੂਈ ਪੂਰੀ ਸੀਗੀ। ਸਵਾਰੀ ਨੇ ਰੋਟੀ ਖਾਣੀ ਸੀਗੀ, ਆਪਾਂ ਵੀ ਬਾਈ ਕੋਲਡ ਕਾਫੀ ਪੀ ਲੈਂਦੇ ਹਾਂ ਕਿਉਂਕਿ ਆਪਾਂ ਰੋਟੀ ਨਹੀਂ ਖਾਣੀ ਸੀਗੀ। ਉਸ ਤੋਂ ਬਾਅਦ ਬਾਹਰ ਨਿਕਲ ਕੇ ਦੇਖਦੇ ਹਾਂ ਕਿ ਬਾਈ ਹਨੇਰੀ ਫੁੱਲ ਚੱਲ ਰਹੀ ਸੀ, ਮੌਸਮ ਹੋਰ ਵੀ ਜ਼ਿਆਦਾ ਖਰਾਬ ਹੋ ਚੁੱਕਿਆ ਸੀਗਾ। ਪਾਣੀ ਦੀ ਬੋਤਲ ਭਰ ਕੇ ਉਸ ਤੋਂ ਬਾਅਦ ਸਵਾਰੀ ਨੂੰ ਬਿਠਾ ਕੇ ਗੱਡੀ ਦਾ ਬੈਕ ਗੇਅਰ ਲਾ ਕੇ ਬਾਈ ਗੱਡੀ ਸਿੱਧੀ Road ਤੇ ਫਿਰ ਤੋਂ ਚਾੜ੍ਹ ਦਿੰਦੇ ਆ। ਬਾਈ ਜਦੋਂ ਅੱਗੇ ਜਾਂਦੇ ਆ, ਮੌਸਮ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਸੀਗਾ, ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀਗਾ। ਚਲੋ ਕੋਈ ਗੱਲ ਨਹੀਂ, ਇਹ ਤਾਂ ਨਾਰਮਲ ਮੁਸੀਬਤਾਂ ਨੇ, ਇੰਨੀਆਂ ਕੁ ਤਾਂ ਚੱਲਦੀਆਂ ਰਹਿੰਦੀਆਂ ਨੇ। ਉਸ ਤੋਂ ਬਾਅਦ ਮੁਰਥਲ ਬਾਈ CNG ਫਿਰ ਤੋਂ ਫਿਲ ਕਰਵਾ ਲੈਂਦੇ। ਵੈਸੇ ਤਾਂ ਗੱਡੀ 'ਚ CNG ਹੈਗੀ ਸੀਗੀ, ਯਾਨੀ ਏਅਰਪੋਰਟ ਪਹੁੰਚ ਸਕਦੀ ਸੀਗੀ, ਪਰ ਆਪਾਂ ਬਾਈ ਮੁਰਥਲ ਹੀ ਰੋਕ ਕੇ CNG ਪਵਾ ਲਈ ਦੀ, ਕਿਉਂਕਿ ਦਿੱਲੀ ਵਾਲੇ ਪੰਪਾਂ ਤੇ ਟਾਈਮ ਬਹੁਤ ਖਰਾਬ ਹੁੰਦਾ ਹੈ। ਉਸ ਤੋਂ ਬਾਅਦ ਟਰਮੀਨਲ 3 ਤੇ ਆਪਣੀ ਸਵਾਰੀ ਆਪਾਂ ਡਰੋਪ ਕਰ ਦਿੰਦੇ ਆ। ਟਰਮੀਨਲ 3 ਤੇ ਪਾਰਕਿੰਗ ਆਪਾਂ ਨੂੰ ਸੌਖਿਓਂ ਮਿਲ ਗਈ ਸੀਗੀ ਕਿਉਂਕਿ ਅੱਜ ਇੰਨੀ ਭੀੜ ਨਹੀਂ ਸੀਗੀ। ਉਸ ਤੋਂ ਬਾਅਦ ਸਮਾਨ ਸਮੂਨ ਉਤਾਰ ਕੇ, ਤਰਪਾਲ ਰੱਖ ਕੇ ਬਈ ਆਪਾਂ ਵੀ ਗੱਡੀ ਸਿੱਧੀ ਪਾਰਕਿੰਗ ਵੱਲ ਨੂੰ ਖਿੱਚ ਦਿੰਦੇ ਆ ਸੌਣ ਲਈ। ਆਪਾਂ ਜਾ ਕੇ ਬਈ ਗੱਡੀ 'ਚ ਆਪਣਾ ਬੈੱਡ ਬਣਾ ਕੇ ਸੌਂ ਜਾਂਦੇ ਆ। ਤੇ ਆਪਾਂ ਬਈ ਇੱਕ ਰੇਟ ਤੇ ਆਏ ਸੀਗੇ, ਯਾਨੀ ਕਿ ਇੱਕ ਸਾਈਡ ਦਾ ਰੇਟ ਲੈ ਕੇ ਆਏ ਸੀਗੇ ਸਵਾਰੀ ਤੋਂ। 92 ਦਾ ਕੰਮ ਕਰਦੇ ਆ ਆਪਾਂ taxi ਲਾਈਨ 'ਚ। ਤੇ ਸਵੇਰੇ ਉੱਠਦੇ ਸਾਰ ਬਾਈ ਆਪਾਂ ਬਾਈ ਗੱਡੀ ਸਿੱਧੀ ਖਿੱਚ ਦਿੰਦੇ ਆ ਬਾਬੇ ਕੇ ਗੁਰਦੁਆਰੇ ਨੂੰ, ਕਿਉਂਕਿ ਬਾਈ ਸਾਰਾ ਦਿਨ ਤਾਂ ਗਰਮੀ 'ਚ ਦਿਨ ਕੱਢਿਆ ਨਹੀਂ ਜਾਂਦਾ ਹੈਗਾ ਦਿੱਲੀ ਗੱਡੀ ਵਿੱਚ। ਉਸ ਤੋਂ ਬਾਅਦ ਬਾਈ ਇੱਥੇ ਬਾਬੇ ਕੇ ਗੁਰਦੁਆਰੇ ਪਹੁੰਚ ਕੇ ਆਪਾਂ ਨੂੰ ਦੋ ਤਿੰਨ ਮਿੱਤਰ ਆਪਣੇ ਹੋਰ ਮਿਲ ਜਾਂਦੇ। ਇਹ ਗੁਰਦੁਆਰਾ ਬਾਈ ਦਿੱਲੀ ਏਅਰਪੋਰਟ ਦੇ ਬੈਕ ਸਾਈਡ ਹੀ ਆ ਬਿਲਕੁਲ, ਤੇ ਇੱਥੋਂ ਬਾਈ ਜਹਾਜ਼ ਚੜ੍ਹਦੇ ਦਿਖਦੇ ਨੇ। ਉਸ ਤੋਂ ਬਾਅਦ ਨਹਾਉਂਦੇ ਧੋਂਦੇ ਆ, ਇੱਥੇ ਆਪਾਂ ਸਾਰਾ ਦਿਨ ਕੱਢਦੇ ਆ, ਚਾਹ ਚੂਹ ਪੀਂਦੇ ਆ ਹਨਾ ਜਾ ਕੇ। ਉਸ ਤੋਂ ਬਾਅਦ ਬਾਈ ਆ ਕੇ ਚਾਹ ਚੂਹ ਪੀ ਕੇ ਆਪਾਂ ਸਾਰਾ ਦਿਨ ਇੱਥੇ ਸੇਵਾ ਕਰਾਉਂਦੇ ਆ। ਤੇ ਰਾਤ ਨੂੰ ਬਾਈ 10 ਕੁ ਵਜੇ ਦੀ ਆਪਣੀ ਸਵਾਰੀ ਇੱਥੋਂ ਕਨਫਰਮ ਹੋ ਜਾਂਦੀ ਆ। ਆਪਾਂ ਨੇ ਹੁਣ ਫਿਰ ਤੋਂ Mohali ਨੂੰ ਜਾਣਾ ਸੀਗਾ। ਆਪਾਂ ਬਾਈ ਦਿੱਲੀ ਦਵਾਰਕਾ ਤੋਂ ਸਵਾਰੀ ਆਪਣੀ 10 ਕੁ ਵਜੇ ਪਿਕਅਪ ਕਰਦੇ ਆ ਤੇ ਆਪਾਂ ਗੱਡੀ ਸਿੱਧੀ ਕਰਨਾਲ ਬਾਈਪਾਸ ਵੱਲ ਨੂੰ ਖਿੱਚ ਦਿੰਦੇ ਹਾਂ, ਦਿੱਲੀ ਤੋਂ ਬਾਹਰ ਨੂੰ। ਯਾਨੀ ਕਿ ਹਾਲੇ 10 ਕੁ ਕਿਲੋਮੀਟਰ ਹੀ ਜਾਂਦੇ ਆ ਕਿ ਆਪਣੀ ਜਿਹੜੀ ਸਵਾਰੀ ਸੀਗੀ ਉਹਦੀ ਹੈਲਥ ਖਰਾਬ ਹੋ ਜਾਂਦੀ, ਯਾਨੀ ਕਿ ਵੋਮਟਿੰਗ ਵਗੈਰਾ। ਬਾਈ ਜਿਹੜੇ ਬੰਦੇ ਸਫ਼ਰ ਘੱਟ ਕਰਦੇ ਆ ਉਹਨਾਂ ਲਈ ਇਹ ਨਾਰਮਲ ਪ੍ਰੋਬਲਮ ਆ ਸਫ਼ਰ 'ਚ। ਇਸ ਕਰਕੇ ਬਾਈ ਇਹ ਵੀ ਜੁਗਾੜ ਆਪਾਂ ਨੂੰ ਗੱਡੀ 'ਚ ਰੱਖਣਾ ਪੈਂਦਾ ਆ। ਆਪਾਂ ਨੇ ਬਾਈ ਵੋਮਟਿੰਗ ਵਾਲੀ ਦਵਾਈ ਸਵਾਰੀ ਨੂੰ ਦੇ ਦਿੰਦੇ ਆ ਤੇ ਆਪਾਂ ਬਾਈ ਗੱਡੀ ਲਿਆ ਕੇ ਸਿੱਧੀ ਲਾ ਦਿੰਦੇ ਆ ਮੰਨਤ ਢਾਬੇ ਤੇ ਬਾਈ ਇੱਥੇ, ਕਿਉਂਕਿ ਹੁਣ ਰਾਤ ਦੇ 1 ਦੀ 2 ਵੱਜ ਰਹੇ ਸੀਗੇ, ਨੀਂਦ ਦਾ ਜੁਗਾੜ ਕਰਨਾ ਜ਼ਰੂਰੀ ਸੀਗਾ। ਇਸ ਕਰਕੇ ਆਪਾਂ ਬਲੈਕ ਕਾਫੀ ਪੀਂਦੇ ਆ, ਅੱਖਾਂ ਬਾਈ ਉੱਲੂ ਵਾਂਗ ਖੁੱਲ੍ਹ ਜਾਂਦੀਆਂ ਨੇ। ਉਸ ਤੋਂ ਬਾਅਦ ਬਾਈ ਸਿੱਧਾ ਮਿੰਟਾਂ ਸਕਿੰਟਾਂ 'ਚ ਆਪਾਂ ਪਹੁੰਚ ਜਾਂਦੇ ਹਾਂ ਅੰਬਾਲੇ, ਤੇ ਅੰਬਾਲੇ ਤੋਂ ਹੁੰਦੇ ਹੋਏ ਸਿੱਧਾ ਪਹੁੰਚ ਜਾਂਦੇ Mohali. ਆਪਾਂ ਨੇ ਬਾਈ ਸਵਾਰੀ Mohali ਬੱਸ ਸਟੈਂਡ 43 ਸਟਾਪ ਤੇ ਛੱਡਣੀ ਸੀਗੀ, ਕਿਉਂਕਿ ਬਾਈ ਇਹ ਸਵਾਰੀ ਨੇ ਅੱਗੇ ਜਾਣਾ ਸੀਗਾ ਹਿਮਾਚਲ, ਤੇ ਇਹਨਾਂ ਦੀ ਪਲਟੀ ਲਾ ਦਿੰਦੇ ਆਪਾਂ ਅੱਗੇ ਗੱਡੀ 'ਚ। ਆਪਾਂ ਨੇ ਵੀ ਇੱਥੋਂ ਹੀ ਸਿੱਧਾ ਹੁਣ ਦਿੱਲੀ ਨੂੰ ਵਾਪਸ ਜਾਣਾ ਸੀਗਾ। ਆਪਾਂ ਬਾਈ ਗੱਡੀ ਲਿਆ ਕੇ ਸਿੱਧੀ ਗੁਰਦੁਆਰਾ ਸੁਹਾਣਾ ਸਾਹਿਬ ਸ਼ਹੀਦਾਂ ਅੱਗੇ ਖੜ੍ਹੀ ਕਰ ਲੈਂਦੇ ਆ। ਗੱਡੀ ਇੱਕ ਹੋਰ ਅੱਗੇੋਂ ਆ ਰਹੀ ਸੀਗੀ, ਜਿਹੜੀ ਸਵਾਰੀ ਹੁਣ ਆਪਾਂ ਨੇ ਫਿਰ ਤੋਂ ਦਿੱਲੀ ਲੈ ਕੇ ਜਾਣੀ ਸੀਗੀ। ਜਿੰਨਾ ਚਿਰ ਮੈਂ ਕਿਹਾ ਆਉਂਦੇ ਆਪਾਂ 10-15 ਮਿੰਟ ਲੱਕ ਸਿੱਧਾ ਕਰ ਲਿਆ ਸੀਗਾ। ਕਈ ਵਾਰ ਬਾਈ ਇਦਾਂ ਹੀ ਹੁੰਦਾ ਆ, ਕਈ ਵਾਰ ਬਾਈ ਇਦਾਂ ਹੀ ਹੁੰਦਾ ਹੈ ਕਿ ਹੱਥ ਲਾ ਕੇ ਮੁੜਨ ਵਾਲਾ ਕੰਮ ਹੋ ਜਾਂਦਾ। ਆਪਾਂ ਘਰੇ ਵੀ ਨਹੀਂ ਗਏ ਹੈਗੇ, ਨਾਲ ਦੀ ਨਾਲ ਬੈਕ ਟੂ ਬੈਕ ਆਪਾਂ ਦਿੱਲੀ ਨੂੰ ਚੱਲ ਪੈਂਦੇ ਹਾਂ। ਫਿਰ ਤੋਂ ਅੱਗੇ ਬਾਈ ਕੁਰਕਸ਼ੇਤਰ ਆ ਕੇ ਮੰਨਤ ਢਾਬੇ ਤੇ ਆਪਾਂ ਫਿਰ ਤੋਂ ਮਾਰਦੇ ਹਾਂ ਬ੍ਰੇਕ। ਇੱਥੇ ਬਾਈ ਜੀ ਆਪਾਂ ਫਰੈਸ਼ ਫਰੂਸ਼ ਹੁੰਦੇ ਹਾਂ, ਨਾਲੇ ਲੈਂਦੇ ਹਾਂ ਸੈਂਡਵਿਚ ਤੇ ਇੱਕ ਗ੍ਰੀਨ ਟੀ ਲੈ ਲੈਂਦੇ ਹਾਂ, ਕਿਉਂਕਿ ਖਾਣਾ ਪੀਣਾ ਜ਼ਰੂਰੀ ਸੀਗਾ ਹਲਕਾ ਫੁਲਕਾ। ਉਸ ਤੋਂ ਬਾਅਦ ਮੰਨਤ ਢਾਬੇ ਤੋਂ ਬਾਈ 100 ਮੀਟਰ ਅੱਗੇ ਆ ਕੇ ਆਪਾਂ CNG pump ਤੇ ਗੱਡੀ ਲਾ ਦਿੰਦੇ ਹਾਂ, ਕਿਉਂਕਿ ਆਪਾਂ ਗੱਡੀ ਦੀ ਵੀ ਖੁਰਾਕ ਪਾਣੀ ਦਾ ਟਾਈਮ ਹੋ ਗਿਆ ਸੀਗਾ। ਉਸ ਤੋਂ ਬਾਅਦ ਬਾਈ ਗੱਡੀ ਫਿਰ ਤੋਂ ਸਿੱਧੀ ਚਾੜ ਕੇ ਆਪਾਂ ਪਹੁੰਚਦੇ ਮਿੰਟਾਂ ਸਕਿੰਟਾਂ 'ਚ ਫਿਰ ਤੋਂ ਦਿੱਲੀ। 11-12 ਵੱਜ ਹੀ ਗਏ ਸੀਗੇ ਤੇ ਦਿੱਲੀ 'ਚ ਆਪਾਂ ਨੂੰ ਥੋੜ੍ਹਾ ਜਿਹਾ ਜਾਮ ਵੀ ਮਿਲਿਆ ਸੀਗਾ। ਉਸ ਤੋਂ ਬਾਅਦ ਬਾਈ ਆਪਾਂ ਸਵਾਰੀ ਅੱਜ ਦੀ ਛੱਡਣੀ ਸੀਗੀ ਹੋਟਲ ਹਯਾਤ, ਦਿੱਲੀ ਦਾ ਹਯਾਤ ਹੋਟਲ ਆ ਬਾਈ, ਦੇਖ ਲਓ ਇਹ। ਉੱਥੇ ਆਪਾਂ ਸਵਾਰੀ ਛੱਡਦੇ ਹਾਂ। ਉਸ ਤੋਂ ਬਾਅਦ ਬਾਈ ਸਵਾਰੀ ਦਾ ਸਮਾਨ ਸਮੂਨ ਕੱਢ ਕੇ ਗੱਡੀ ਫੇਰ ਤੋਂ ਆਪਾਂ ਬਾਬੇ ਕੇ ਗੁਰਦੁਆਰੇ ਵੱਲ ਨੂੰ ਖਿੱਚ ਦਿੰਦੇ ਹਾਂ, ਕਿਉਂਕਿ ਇਹਨਾਂ ਨਾਲ ਵੀ ਬਾਈ ਆਪਾਂ ਇੱਕ ਸਾਈਡ ਦੇ ਰੇਟ ਤੇ ਆਏ ਸੀਗਾ, ਜਿਹਦੇ ਕਰਕੇ ਹਾਲੇ ਵੀ ਆਪਣੀ ਸਵਾਰੀ ਕਨਫਰਮ ਨਹੀਂ ਹੈਗੀ ਸੀਗੀ। ਇਸ ਕਰਕੇ ਬਾਬੇ ਕੇ ਗੁਰਦੁਆਰੇ ਆ ਜਾਂਦੇ, ਕਿਉਂਕਿ ਬਾਈ ਗਰਮੀ ਬਹੁਤ ਜ਼ਿਆਦਾ ਆ, ਗੱਡੀ 'ਚ ਤਾਂ ਸਾਰਾ ਦਿਨ ਬੈਠਾ ਨਹੀਂ ਸੀਗਾ ਜਾਣਾ। ਇਹ ਬਾਬੇ ਕੇ ਗੁਰਦੁਆਰੇ ਦਾ ਬਾਹਰ ਦਾ ਵਿਊ ਆ ਬਾਈ, ਦੇਖ ਸਕਦੇ ਹੋ ਤੁਸੀਂ ਆਪਣੇ Driver ਵੀਰਾਂ ਦੀਆਂ ਗੱਡੀਆਂ ਕਿੰਨੀਆਂ ਖੜੀਆਂ ਨੇ। ਆਪਾਂ ਵੀ ਜਾ ਕੇ ਬਾਈ ਮੱਥਾ ਮੁੱਥਾ ਟੇਕਦੇ ਹਾਂ ਤੇ ਨਹਾਉਣ ਧੋਣ ਲਈ ਬਾਈ ਜਾਂਦੇ ਆਪਾਂ। ਉਸ ਤੋਂ ਬਾਅਦ ਬਾਈ ਇੱਥੋਂ ਦੇਖੋ ਜਹਾਜ਼ ਸਿੱਧੇ ਚੜ੍ਹਦੇ ਦਿਖਦੇ ਨੇ। ਫੇਰ ਆਪਣੀ 4 ਵਜੇ ਸਵਾਰੀ ਕਨਫਰਮ ਹੋ ਜਾਂਦੀ ਆ। ਆਪਾਂ ਬਾਈ ਪਾਣੀ ਪੂਣੀ ਭਰ ਕੇ ਤਿਆਰ ਬਿਆਰ ਹੋ ਕੇ ਨਹਾ ਧੋ ਕੇ ਗੱਡੀ 'ਚ ਬਹਿ ਕੇ ਬਾਈ ਗੱਡੀ ਸਿੱਧੀ ਫੇਰ ਖਿੱਚ ਦਿੰਦੇ ਏਅਰਪੋਰਟ ਵੱਲ ਨੂੰ। ਵੈਸੇ ਤਾਂ ਸਵਾਰੀ ਦਾ ਟਾਈਮ ਥੋੜ੍ਹਾ ਜਿਹਾ ਲੇਟ ਸੀਗਾ, ਪਰ ਆਪਾਂ ਫਿਰ ਵੀ ਗੁਰਦੁਆਰੇ ਤੋਂ ਟਾਈਮ ਨਾਲ ਹੀ ਨਿਕਲ ਗਏ ਸੀਗੇ। ਕਈ ਵਾਰ ਜਾਮ ਜੂਮ ਦਾ ਬਾਈ ਪਤਾ ਨਹੀਂ ਲੱਗਦਾ, ਦਿੱਲੀ 'ਚ ਮਿੰਟਾਂ ਸਕਿੰਟਾਂ 'ਚ ਹੀ ਲੱਗ ਜਾਂਦਾ ਹੈ, ਜਿਹਦੇ ਕਰਕੇ ਆਪਾਂ ਟਾਈਮ ਨਾਲ ਹੀ ਨਿਕਲ ਗਏ ਸੀਗੇ। ਉਸ ਤੋਂ ਬਾਅਦ ਬਾਈ ਗੱਡੀ ਆਪਾਂ ਪਾਰਕਿੰਗ 'ਚ ਲਾ ਕੇ ਗੱਡੀ ਬਾਈ ਆਪਣੀ ਸਵਾਰੀ ਨੂੰ ਬਾਈ ਖੁਦ ਹੀ ਪਿਕਅਪ ਕਰਨ ਗਏ ਸੀਗੇ, ਕਿਉਂਕਿ ਬਾਈ ਮਲਟੀ ਲੈਵਲ ਪਾਰਕਿੰਗ ਦਾ ਕਈ ਵਾਰ ਸਵਾਰੀ ਨੂੰ ਪਤਾ ਨਹੀਂ ਲੱਗਦਾ, ਤਾਂ ਕਰਕੇ ਆਪਾਂ ਪਿੱਲਰ ਨੰਬਰ 5 ਤੇ ਖੜਾ ਕੇ ਬਾਈ ਸਵਾਰੀ ਨੂੰ ਖੁਦ ਹੀ ਪਿਕਅਪ ਕਰਕੇ ਲੈ ਕੇ ਆਏ ਸੀ। ਸਵਾਰੀ ਨੂੰ ਆਪਾਂ ਲੱਭ ਲਿਆ ਸੀਗਾ, ਸਮਾਨ ਸਮੂਨ ਰੱਖ ਕੇ ਬਾਈ ਗੱਡੀ ਆਪਾਂ ਸਿੱਧੀ ਬਾਈ ਏਅਰਪੋਰਟ ਤੋਂ ਬਾਹਰ ਕੱਢਤੀ ਸੀਗੀ। ਦਿੱਲੀ ਬਾਹਰ ਨਿਕਲਦੇ ਸਾਰ ਬਾਈ ਦਿਮਾਗ ਦਾ ਬਾਂਦਰ ਬਣ ਚੁੱਕਿਆ ਸੀਗਾ, ਕਿਉਂਕਿ ਬਾਈ ਇੱਥੇ ਤਾਂ ਜਾਮ ਹੀ ਇਦਾਂ ਦਾ ਆ, ਦਿਮਾਗ ਦਾ ਬਾਂਦਰ ਹੀ ਬਣ ਜਾਂਦਾ ਬੰਦਾ। ਉਸ ਤੋਂ ਬਾਅਦ ਬਾਈ ਸਿੱਧਾ ਆਪਾਂ ਮੁਰਥਲ ਪਹੁੰਚ ਜਾਂਦੇ ਆ। CNG pump ਤੇ ਬਾਈ ਰੋਟੀ ਖਾ ਰਹੇ ਸੀਗੇ ਬੰਦੇ, ਇਸ ਕਰਕੇ ਆਪਾਂ ਉਹਨਾਂ ਨੂੰ ਤੰਗ ਨਹੀਂ ਕੀਤਾ, CNG ਆਪਾਂ ਖੁਦ ਹੀ ਫਿਲ ਕਰ ਲਈ ਸੀਗੀ। ਉਸ ਤੋਂ ਬਾਅਦ ਬਾਈ ਸ਼ਿਵਾ ਢਾਬੇ ਤੇ ਆ ਕੇ ਆਪਾਂ ਮਾਰਦੇ ਹਾਂ ਬ੍ਰੇਕ, ਕਿਉਂਕਿ ਹੁਣ ਆਪਾਂ ਨੇ ਵੀ ਰੋਟੀ ਖਾਣੀ ਸੀਗੀ ਤੇ ਸਵਾਰੀ ਨੇ ਵੀ ਖਾਣੀ ਸੀਗੀ। ਸ਼ਿਵਾ ਢਾਬੇ ਤੇ ਬਾਈ ਜਾ ਕੇ ਅੰਦਰ ਬਾਈ ਸਵਾਰੀ ਵੀ ਰੋਟੀ ਖਾਣ ਲੱਗ ਜਾਂਦੀ, ਆਪਾਂ ਵੀ ਬਾਈ ਰੋਟੀ ਰੂਟੀ ਖਾ ਕੇ ਉਸ ਤੋਂ ਬਾਅਦ ਬਾਈ ਗੱਡੀ ਆਪਾਂ ਫੇਰ ਤੋਂ ਚਾੜ ਦਿੰਦੇ ਹਾਂ Road ਤੇ। 2-3 ਘੰਟੇ ਬਾਈ ਚੱਲਣ ਤੋਂ ਬਾਅਦ ਰਾਤ ਦਾ ਟਾਈਮ ਸੀਗਾ ਬਾਈ, ਚਾਹ ਜ਼ਰੂਰੀ ਸੀ ਕਿਉਂਕਿ ਨੀਂਦ ਆਉਣ ਲੱਗ ਜਾਂਦੀ ਹੈ ਬਿਨਾਂ ਚਾਹ ਤੋਂ। ਉਸ ਤੋਂ ਬਾਅਦ ਚਾਹ ਪੀਂਦੇ ਹਾਂ ਬਾਈ, ਚਾਹ ਪੀ ਕੇ ਬਾਈ ਮਿੰਟਾਂ ਸਕਿੰਟਾਂ 'ਚ ਆਪਾਂ ਪਹੁੰਚ ਜਾਂਦੇ ਹਾਂ ਅੰਬਾਲੇ। ਅੰਬਾਲੇ ਡੇਰਾ ਬੱਸੀ ਕੋਲੇ ਬਾਈ ਵੋਲਵੋ ਬੱਸ ਵਾਲੇ ਨੇ ਜੱਫੀ ਪਵਾਤੀ ਸੀਗੀ ਟਰੱਕ ਵਾਲੇ ਨਾਲ, ਚਲੋ ਇੰਨਾ ਕੁ ਤਾਂ ਚੱਲਦਾ ਰਹਿੰਦਾ ਹੈ Road ਤੇ। ਉਸ ਤੋਂ ਬਾਅਦ ਬਾਈ ਆਪਾਂ ਪਹੁੰਚ ਜਾਂਦੇ ਹਾਂ Mohali, ਸਵਾਰੀ ਆਪਾਂ ਛੱਡ ਦਿੰਦੇ ਹਾਂ। ਅੱਜ 3-4 ਦਿਨਾਂ ਬਾਅਦ ਬਾਈ ਆਪਾਂ Mohali ਮੁੜੇ ਸੀਗੇ। ਬਾਕੀ ਜੇ Vlog ਚੰਗਾ ਲੱਗਿਆ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨੈਕਸਟ Vlog 'ਚ।